ਪਰ ਸਤਿਗੁਰੂ ਕਹਿੰਦੇ ਨੇ ਭਗਤੀ ਤੋਂ ਹੀਣਾ ਸੰਸਾਰ ਸ਼ੈਦਾਈ ਬਣਿਆ ਬੈਠਾ ਨੂੰ ਸਮਝ ਕੋਈ ਨਹੀਂ ਕਿ ਪਰਮਾਤਮਾ ਦੇ ਘਰ ਵਿੱਚ ਪਦਾਰਤਕ ਬਹੁਤਾਂ ਦੀ ਕੀਮਤ ਨਹੀਂ ਪਰਮਾਤਮਾ ਦੇ ਘਰ ਵੀ ਤਾਂ ਪਰਮਾਤਮਕ ਜੀਵਨ ਦੀ ਕੀਮਤ ਪੈ ਗਈ ਸਤਿਗੁਰੂ ਨੇ ਸ਼ਬਦ ਵਰਤੇ ਫਿਰ ਦੇਖੋ ਅੱਗੇ ਚੀਜ਼ ਪ੍ਰਭਾਤ ਵਿੱਚ ਪਾਉਂਦੀ ਬੜਾ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੀ ਸੱਚ ਇਹ ਵੀ ਰੋਟੀ ਚੱਲਦੀ ਵੀ ਹੋਵੇ ਬੱਚੇ ਵੀ ਸੈੱਟ ਹੋਣ ਪਰ ਅੰਦਰ ਦੀ ਜਿਹੜੀ 99 ਦਾ ਚੱਕਰ ਬਣਿਆ ਪਿਆ ਨਾ ਗੁਰਮੁਖੋ ਸੱਚ ਇਹ ਜੇ ਉਹ ਬੰਦੇ ਦੇ ਅੰਦਰ ਨੂੰ ਟਿਕਨ ਨਹੀਂ ਦੇਣਾ ਇਹ ਇਸ ਸੰਬੰਧੀ ਇੱਕ ਬੜੀ ਸੋਹਣੀ ਗੱਲ ਇੱਕ ਸੱਜਣ ਨੇ ਲਿਖੀ ਸੀ ਉਹ ਕਹਿੰਦੇ ਨੇ ਇੱਕ ਬੰਦਾ ਬੜੇ ਆਰਾਮ ਨਾਲ ਜ਼ਿੰਦਗੀ ਜੀ ਰਿਹਾ ਸੀ ਦਿਹਾੜੀ ਕਰਦੇ ਸਨ ਸ਼ਾਮ ਨੂੰ ਕਮਾ ਕੇ ਲਿਆਉਣਾ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛਕਣਾ ਤੇ ਖੁਸ਼ੀ-ਖੁਸ਼ੀ ਹੱਸਦੇ ਆਂ ਖੇਡਦੇ ਆਂ ਸਾਰਿਆਂ ਸਾਂ ਜਾਨਾ ਬਰਨਾਲ ਦੇ ਗਵਾਂਢੀ ਕੋਲ ਦੌਲਤ ਬਹੁਤ ਜ਼ਿਆਦਾ ਸੀ। ਅ ਰਾਤ ਨੂੰ ਕਦੀ ਵੀ ਉਹਨਾਂ ਨੇ ਟਿਕਾ ਕੇ ਰੋਟੀ ਨਹੀਂ ਖਾਧੀ। ਘਰ ਦੇ ਵਿੱਚ ਕੋਈ ਨਾ ਕੋਈ ਕਲੇਸ਼ ਵਗਾ ਹੀ ਰਹਿੰਦਾ। ਕਿਉਂਕਿ ਦੌਲਤ ਬਹੁਤ ਜ਼ਿਆਦਾ ਸੀ। ਉਸ ਦੌਲਤ ਨੇ ਇੰਨਾ ਅਸਰ ਕੀਤਾ ਬੱਚੇ ਧੀਆਂ ਪਰਿਵਾਰ ਇੱਕ ਦੂਜੇ ਨੂੰ ਕੋਈ ਵੇਖ ਕੇ ਰਾਜੀ ਵੀ ਨਹੀਂ। ਉਹਦੇ ਘਰ ਵਿੱਚ ਇੱਕ ਸੱਜਣ ਆਇਆ। ਮੈਂ ਸਿਰ ਬੇਨਤੀ ਕਰਨ ਲੱਗਾ ਸਮਝਣ ਲਈ ਨਾ ਕੋਈ ਕੰਨ ਰਸਣ। ਘਰ ਦਾ ਬਸੁਰਕ ਕਹਿੰਦਾ ਪਤਾ ਨਹੀਂ ਕਮਾਈ ਬੜੀ ਕੀਤੀ ਸਾਰੀ ਜ਼ਿੰਦਗੀ ਲਾ ਦਿੱਤੀ ਪਰ ਦੋ ਕੇਸ ਚੀਜ਼ ਦਾ ਕਿ ਘਰ ਵਿੱਚ ਸ਼ਾਂਤੀ ਕੋਈ ਨਹੀਂ ਮੈਂ ਇੱਕ ਵਾਰ ਅਰਜ਼ ਕੀਤੀ ਸੀ ਸਹੂਲਤ ਸਾਧਨ ਤੇ ਅੰਦਰ ਦੀ ਸ਼ਾਂਤੀ ਇਹਨਾਂ ਤਿੰਨਾਂ ਨੂੰ ਧਿਆਨ ਚ ਰੱਖਿਓ ਦੌਲਤ ਨਾਲ ਸਾਧਨਾ ਨਾਲ ਸਹੂਲਤਾਂ ਪੈਦਾ ਹੋ ਜਾਂਦੀਆਂ ਨੇ ਪਰ ਸਹੂਲਤਾਂ ਦੇ ਨਾਲ ਕਦੀ ਅੰਦਰ ਦਾ ਸੁੱਖ ਨਹੀਂ ਮਿਲਦਾ ਹੁੰਦਾ ਸਹੂਲਤ ਪੈਦਾ ਹੋ ਗਈ ਘਰ ਵੱਡਾ ਹੈ ਪਰ ਕਈ ਵਾਰੀ ਵੱਡੇ ਘਰ ਵਿੱਚ ਵੀ ਬੰਦਾ ਰਾਤ ਸੌਂਦਾ ਨਹੀਂ ਚੱਕਰ ਹੀ ਕੱਟੀ ਜਾਂਦਾ ਸਹੂਲਤ ਪੈਦਾ ਹੋ ਗਈ ਅੱਤ ਦੀ ਗਰਮੀ 'ਚ ਏਸੀ ਥੱਲੇ ਬੈਠਾ ਠੰਡੀ ਖਵਾ ਰਹੀ ਯਾਦ ਰੱਖਿਓ ਏਸੀ ਥੱਲੇ ਬੈਠਾ ਵੀ ਸਹੂਲਤ ਨੇ ਟਿਕਣ ਨਹੀਂ ਦਿੱਤਾ ਅੰਦਰੋਂ ਤਪੀ ਜਾ ਰਿਹਾ ਮੈਂ ਬੇਨਤੀ ਕਰਾਂਗਾ ਸਹੂਲਤ ਬਾਡੀ ਨੂੰ ਸੁੱਖ ਦਿੰਦੀ ਪਰ ਜੇ ਮਨ ਪਰੇਸ਼ਾਨ ਹੈ ਮਨ ਚਿੰਤਾ ਤੁਰਖ ਹੈ ਤੇ ਸਰੀਰ ਕਿ ਸੁੱਖ ਕੁਝ ਵੀ ਚੰਗਾ ਨਹੀਂ ਲੱਗਦਾ ਗੁਰੂ ਗ੍ਰੰਥ ਸਾਹਿਬ ਨੇ ਤਾਂ ਇਸ ਨੂੰ ਹੋਰ ਢੰਗ ਨਾਲ ਵੀ ਲਿਆ ਕਹਿੰਦੇ ਨੇ ਜੇ ਖਾਨ ਨੂੰ ਪਦਾਰਤ ਹੋਣ ਪਾਣ ਨੂੰ ਕੀਮਤੀ ਬਸਤਰ ਹੋਣ ਜੇ ਸਾਈਂ ਤੇਰੀ ਮੁਹੱਬਤ ਨਹੀਂ ਕੀਮਤੀ ਕੱਪੜੇ ਵੀ ਇਸ ਤਰ੍ਹਾਂ ਨੇ ਜਿਵੇਂ ਸ਼ਰੀਰ ਨੂੰ ਕਿਸੇ ਨੇ ਅੱਗ ਦਾ ਲਾਭੂ ਲਾ ਦਿੱਤਾ ਹੋ ਸਹੂਲਤ ਤਾਂ ਹੈ ਪਰ ਅੰਦਰ ਸੁੱਖ ਨਹੀਂ ਆਪ ਜੀ 12 ਦੇ ਵਾਰਾਂ ਤੇ ਵਧੀਕ ਚ ਇੱਕ ਸ਼ਲੋਕ ਪੜ੍ਹਦੇ ਹੋ ਕਿ ਧਣੀ ਵੀ ਖੋਣਾ ਪਾਟ ਪਟੰਬਰ ਹੁਣ ਪਾਟ ਪਟੰਬਰ ਸਹੂਲਤ ਹੈ ਪਾਟ ਪਟੰਬਰਦਰ ਤੇ ਰੇਸ਼ਮੀ ਕਪੜੇ ਕੀਮਤੀ ਬਸਤ ਸਹੂਲਤ ਇੰਨੀ ਹੈ ਵੀ ਕਪੜੇ ਕੀਮਤੀ ਤੋਂ ਕੀਮਤੀ ਨਹੀਂ ਪਰ ਗੁਰੂ ਅਰਜੁਨ ਦੇਵ ਕਹਿੰਦਿਆ ਕਰੀਏ ਕੀ ਅਗ ਲੱਗ ਜਾਂਦੀ ਸ਼ਰੀਰ ਧਣੀ ਵਿਕੋਣਾ ਪਾਟ ਧਣੀ ਦਾ ਲਫ਼ਜ਼ੀ ਅਰਥ ਹੈ ਪਤੀ ਖਸਮ ਪਰਮਾਤਮ ਧਣੀ ਵਿਕੋਣਾ ਪਾਟ ਪਟੰਬਰ ਭਾਗੇ ਸੇਤੀ ਜਾਲੇ ਧੂੜੀ ਵਿੱਚ ਲੁਡੰਡੜੀ ਸੋਹਾਂ ਨਾਨਕ ਤੈ ਸਹਨਾਲੇ ਹੁਣ ਦੋਨੋਂ ਬਚਨਾਂ ਨੂੰ ਧਿਆਨ ਚ ਰੱਖੋ ਕੇਵਲ ਅਖਰੀ ਅਰਥ ਨਾ ਕਰੀਏ ਇੱਕ ਕੁਲ ਸਹੂਲਤ ਇੰਨੀ ਹੈ ਕਿ ਰੇਸ਼ਮੀ ਬਸਤਰ ਕੀਮਤੀ ਕਪੜੇ ਗਹਿਣੇ ਨੇ ਤੇ ਦੂਜਾ ਧੂੜੀ ਵਿੱਚ ਲੁੜੰਦੜੀ ਸੋਹਾ ਧੂੜੀ ਵਿੱਚ ਲੁੜੰਦੜੀ ਸੋਹਾ ਤਨ ਉੱਤੇ ਬਸਤਰ ਦੀ ਗੱਲ ਛੱਡੋ ਸਾਰਾ ਦਿਨ ਮੁਸ਼ਕਲ ਤੇ ਨਾ ਕਰਦਾ ਸਿਰ ਤੋਂ ਪੈਰਾਂ ਤੱਕ ਕੇਵਲ ਮਿੱਟੀ ਨਾਲ ਹੀ ਭਰਿਆ ਰਹਿੰਦਾ ਸੇਵਾ ਚ ਵੀ ਹੈ ਮਿੱਟੀ ਨਾਲ ਤਨ ਭਰਿਆ ਹੈ ਪਰ ਹਜ਼ੂਰ ਕਹਿੰਦੇ ਨੇ ਉਹ ਰੇਸ਼ਮੀ ਕਪੜੇ ਅੱਗ ਦੀਆਂ ਲਪਟਾਂ ਨੇ ਸ਼ਰੀਰ ਤੇ ਪਈ ਕੋਈ ਮਿੱਟੀ ਉਹ ਮੈਨੂੰ ਸ਼ੋਭਾ ਦਿੰਦੀ ਏ ਕਿਉਂਕਿ ਉਸ ਮਿੱਟੀ ਵਿੱਚ ਰਹਿ ਕੇ ਮੈਂ ਸੁੱਖ ਦੀ ਨੀਂਦ ਸੌ ਸਕਣਾ ਪਰ ਧਨ ਪਦਾਰਥ ਲੈ ਕੇ ਮੇਰੇ ਅੰਦਰ ਦਾ ਟਿਕਾ ਸ਼ਾਂਤੀ। ਸਭ ਨੂੰ ਸਮਝਾਉਣ ਦੀ ਹੈ ਬੇਨਤੀ ਬੇਨਤੀ ਸਿਰਫ ਗੁਰਦੇਵ ਮੈਂ ਫਿਰ ਅਰਜ਼ ਕਰਾਂਗਾ ਕਿ ਦੌਲਤ ਆਪਣਾ ਪ੍ਰਭਾਵ ਪਾਉਂਦੀ ਹੈ ਵਿੱਚ ਕੋਈ ਸ਼ੱਕ ਨਹੀਂ। ਨੀਵਾਂ ਬੰਦਾ ਉਸ ਕੁਲ ਦੌਲਤ ਹੋ ਜਾ ਦੇਖ ਕੇ ਝੁਕਦੇ ਆ। ਸਹੂਲਤਾ ਬਹੁਤ ਨਹੀਂ। ਅਗਲੀ ਬੇਨਤੀ ਵੇਗਰੂ ਜੀ ਸੱਚ ਇਹ ਵੇ ਕਿ ਦੁਨੀਆ ਦੀ ਦੌਲਤ ਸੰਸਾਰ ਦੇ ਰਿਸ਼ਤੇ ਵੀ ਲੀਰੋ ਲੀਰ ਕਰਕੇ ਰੱਖ ਦਿੰਦੀ ਹੈ ਭਰਾ ਨਾਲ ਭਰਾ ਮਿਲ ਕੇ ਰਾਜੀ ਨਹੀਂ ਮਾਂ ਤੇ ਪੁੱਤ ਇੱਕ ਦੂਜੇ ਨੂੰ ਮਿਲ ਕੇ ਰਾਜੀ ਨਹੀਂ ਬਸ ਆ ਹੀ ਫਰਕ ਹੈ ਦੁਨੀਆ ਦੀ ਦੌਲਤ ਅਕਸਰ ਰਿਸ਼ਤਿਆਂ ਦੀਆਂ ਦੀਵਾਰਾਂ ਨੂੰ ਖੜੀਆਂ ਕਰ ਦਿੰਦੀ ਏ ਪਰ ਨਾਮ ਧੰਨ ਐਸਾ ਪਿਆਰਿਓ ਜਿਹੜਾ ਵਿਤਕਰੇ ਦੀਆਂ ਦੀਵਾਰਾਂ ਨੂੰ ਤੋੜ ਕੇ ਆਪਣੀ ਗਲਬਕੜੀ ਉਚਲਾ ਲੈਂਦਾ ਹਜ਼ੂਰ ਸੱਚੇ ਪਾਤਸ਼ਾਹ ਮੈਂ ਫਿਰ ਉਜੜੀ ਗੱਲ ਸੁਣਾ ਰਿਹਾ ਸਾਂ ਉਹਨਾਂ ਕਹਿਆ ਵੀ ਸਾਡੇ ਘਰ ਸ਼ਾਂਤੀ ਨਹੀਂ ਦੌਲਤ ਬੜੀ ਏ ਕਮਾਨੇ ਬਹੁਤ ਕੁਸ਼ਾਂ ਕੱਪੜੇ ਜੋ ਬੱਚੇ ਮੰਗਦੇ ਦਿੰਨੇ ਆ ਪਰ ਗਵਾਂਢੀ ਦਿਹਾੜੀ ਕਰਦੇ ਆ ਰੇੜੀਆਂ ਲਾਂਦੇ ਆਰਾਮ ਨਾਲ ਰਾਤ ਨੂੰ ਆਸਦੇ ਖੇਡਦੇ ਆਉਂਦੇ ਆ ਇਕੱਠੇ ਪ੍ਰਸ਼ਾਦਾ ਛਕਦੇ ਆ ਉਹ ਜਿਹੜਾ ਸੱਜਣ ਆਇਆ ਸੀ ਕਹਿੰਦਾ ਵੀ ਹਾਸਾ ਤਾਂ ਇਹਨਾਂ ਦਾ ਵੀ ਮੁੱਕ ਜਾਏਗਾ ਪਰ ਖਰਚ ਕਰਨਾ ਪੈਣਾ ਕੁਝ ਉਹਨੇ ਕਿਹਾ ਖਰਚ ਕੀ ਸਮਝਾਣ ਵਾਲੇ ਨੇ ਗੱਲ ਲਈ ਕਹਿੰ ਲੱਗੇ 99 ਰੁਪਏ ਚਾਹੀਦੇ ਜਿੱਥੋਂ ਗੱਲ ਚਲ 99 ਦਾ ਚੱਕਰ ਚੱਲ ਪਿਆ ਕਿ ਕਈ ਵਾਰੀ ਕਈ ਸ਼ਬਦ ਸੀ ਸਭੈ ਕਰਨ ਵਰਤਨੇ ਪਰ ਉਹਨਾਂ ਪਿੱਛੇ ਅਰਥ ਬੜੇ ਹੁੰਦੇ ਐ ਇੱਕ ਵਾਰ ਮੈਂ ਅਰਜ਼ ਕੀਤੀ ਸੀ ਅਸੀਂ ਪੰਜਾਬ ਚ ਇੱਕ ਕਹਾਵਤ ਵਰਤਨੇ ਆ ਕਿ ਇਹ ਬੰਦਾ ਨਾ ਤਿੰਨਾ ਵਿੱਚ ਨਾ ਤੇਰਾਂ ਵਿੱਚ ਛੇ ਦੇ ਇੱਕ ਵਾਰ ਇੱਥੇ ਅਰਜ਼ ਕੀਤੀ ਸੀ ਪਹਿਲਾਂ ਜਿਹੜਾ ਵਿਆਹ ਸੀ ਨਾ ਉਹ ਤਿੰਨ ਦਿਨ ਚ ਖਤਮ ਹੋ ਜਾਂਦਾ ਸੀ ਚੇਤੇ ਰੱਖਿਓ ਹੁਣ ਕੰਮ ਉਲਟਾ ਹੋ ਗੇ ਜਿਹੜਾ ਮਿਰਤਕ ਦਾ ਭੋਗ ਸੀ ਉਹ ਤੇਰੀਆ ਕਰਦੇ ਸੰਜੀ ਕੇ ਵੀ ਕਈ ਸਤਾਰੀਆਂ ਕਰਦੇ ਸਾਂ ਜੀ ਤੇ ਦਸਹਿਰਾ ਵਿਆਹ ਸਿਰਫ 3 ਦਿਨ ਚ ਮੁੱਕਦਾ ਸੀ ਵੜ ਮੈਂ ਪੰਜਾਬੀ ਦੇ ਆਪਣੀ ਸ਼ਬਦ ਵਰਤਨ ਲਗਾ ਪਿੰਡੂ ਵਿਆਹ ਤੋਂ ਪਹਿਲਾਂ ਜਿੱਦਣ ਬਰਾਤ ਚੜ੍ਹਨੀ ਉਸ ਤੋਂ ਪਹਿਲਾ ਦਿਨ ਸਾਡੇ ਪਿੰਡਾਂ ਚ ਕਿਸਨ ਅੱਜ ਵੜ ਵਾਲਾ ਦਿਨ ਕਹੇ ਰਿਸ਼ਤੇਦਾਰ ਸ਼ਰੀਕੇ ਬਰਾਦਰ ਨੂੰ ਰੋਟੀ ਦੇ ਦੇ ਦੂਜਾ ਦਿਨ ਵਿਆਹ ਦਾ ਤੇ ਤੀਜਾ ਮੁਖਲਾਵਾ 3 ਦਿਨ ਸੰਜੀ ਕਮਾਲ ਦੀ ਗੱਲ ਜਿਹੜੇ ਮਿਰਤਕ ਸੀ ਉਹ 10 12 13 17 ਤੱਕ ਕਹਿੰਦੇ ਸਨ ਹੁਣ ਕੰਮ ਉਲਟਾ ਹੋ ਗਿਆ ਜਿਹੜਾ ਕੰਮ 13 ਦਿਨਾਂ 'ਚ ਕਰਨਾ ਸੀ ਉਹ 3 ਦਿਨਾਂ 'ਚ ਮੁਕਦਾ ਪਿਆ ਅੱਜ ਸੰਸਕਾਰ ਕੀਤਾ ਐ ਦੁਵਾਰ ਭੋਗ ਪਾਉ ਕੰਮ ਰਵੇੜੋ ਇਸ ਤਰੀ ਹੈ ਜੀ ਤਿੰਨ ਵਾਲਾ ਜਿਹੜਾ ਉਹ 13 'ਚ ਚਲਾ ਗਿਆ ਅੱਜ ਮਹਿੰਦੀ ਹੈ ਜੀ ਅੱਜ ਰਿੰਗ ਸ਼ਰਮਣੀ ਹੈ ਜੀ ਅੱਜ ਅਸੀਂ ਕੀ ਆ ਕਹਿੰਦੇ ਚੁੰਨੀ ਚੁੰਨੀ ਚੜਾਣ ਜਾਣਾ ਹੈ ਜੀ ਅੱਜ ਫੇਰਾ ਪਾਣ ਜਾਣਾ ਮੈਂ ਕਹਿੰਦਾ ਜਿਹੜਾ ਮੁਰਦੇ ਵਾਲਾ ਕੰਮ ਸੀ ਉਹ ਵਿਆਹ ਵਾਲਾ ਬਣ ਗਿਆ ਤੇ ਜਿਹੜਾ ਮਰਨ ਤੋਂ ਬਾਅਦ 13 ਦਿਨਾਂ ਦਾ ਕਰਦੇ ਸੰਚੇਤੇ ਰੱਖਿਓ ਉਹ ਬੰਦੇ ਨੇ ਖਤਮ ਕਰਕੇ ਰੱਖ ਦਿੱਤਾ ਵਿਆਹ ਵਾਲਾ ਕੰਮ ਰੱਖ ਦਿੱਤਾ ਇਹ ਕਹਾਵਤਾਂ ਸੰ ਤਿੰਨ ਤੇ 13 ਦਾ ਮਤਲਬ ਇਹ ਸੀ ਕਿ ਨਾ ਤਿੰਨਾ 'ਚ ਨਾ 13 'ਚ ਇਹਦਾ ਮਤਲਬ ਇਹ ਸੀ ਇਸ ਬੰਦੇ ਦੀ ਕੋਈ ਕੀਮਤ ਨਹੀਂ ਨਾ ਕਦੀ ਇਸ ਨੂੰ ਘਰਦਿਆਂ ਨੇ ਵਿਆਹ ਵਿੱਚ ਪੁੱਛਿਆ ਤੇ ਨਾ ਕਿਸੇ ਮਰੀ ਵਿੱਚ ਪੁੱਛਿਆ ਭਾਵ ਸਿਰ ਵੇਨਾ ਕਿਸੇ ਬੰਦੇ ਦੀ ਕੋਈ ਵੈਲਿਊ ਨਹੀਂ ਕੀਮਤ ਨਹੀਂ ਮੈਂ ਫਿਰ ਬੇਨਤੀ ਕਰਾਂ ਉਹਨੇ ਕਿਹਾ ਵੀ 99 ਖਰਚੇ ਨੇ ਪੈਣੇ ਨੇ ਤੇ ਯਾਦ ਰੱਖਿਓ ਬੰਦਾ ਕਈ ਵਾਰੀ ਦੂਜੇ ਦੇ ਘਰ ਵਿੱਚ ਦੁੱਖ ਵੰਡਣ ਲਈ ਆਪਣੀ ਕੁਰਬਾਨੀ ਨੂੰ ਵੀ ਦੇਣ ਨੂੰ ਤਿਆਰ ਹੋ ਜਾਂਦਾ ਹੈ ਕਹਿੰਦਾ ਇਹਦੇ ਘਰ 'ਚ ਕਲੇਸ਼ ਪੈਣਾ ਚਾਹੀਦਾ ਕੋਈ ਨੇ ਮੈਂ 99 ਦੇ ਦਿਆ ਉਹਨੇ 99 ਦਿੱਤੇ ਉਹਨੇ ਚੁੱਕ ਕੇ ਗਵਾਂਡੀਆਂ ਦੇ ਘਰ ਚਾ ਸੁੱਟੇ ਦੁਪਹਿਰੇ ਜਦੋਂ ਸਾਰੇ ਕੰਮ ਕਰਨ ਗਏ ਸਨ ਸ਼ਾਮ ਨੂੰ ਛੱਡ ਦਿੱਤੇ ਘਰ ਆਏ ਪੁਰਾਣੇ ਵੇਲੇ ਦੀ ਗੱਲ ਹੈ ਉਹ ਕਹਿੰਦੇ ਨੇ ਵੇਖਿਆ ਵੀ ਘਰ ਪਈਏ ਪੈਸੇ ਖਿਲਰੇ ਪੈ ਬਜ਼ੁਰਗ ਨੇ ਕਹਾ ਇਕੱਠੇ ਕਰੋ ਇਕੱਠੇ ਕਰਕੇ ਜਦੋਂ ਸਾਰੇ ਗਿਣੇ ਤੇ ਗਿਣ ਕੇ ਬੜੇ 99 ਹੌਕਾ ਲੈ ਕੇ ਕਹਿੰਦਾ ਜੇ ਕਿਤੇ 1 ਹੁੰਦਾ ਤੇ 100 ਪੂਰਾ ਹੋ ਜਾਣਾ ਸੀ ਕਹਿੰਦਾ ਅੱਜ ਤੋਂ ਬਾਅਦ ਕੰਟਰੋਲ ਕਰੂ ਖਾਣੇ ਪੀਣੇ ਤੇ ਹੁਣ ਝਗੜਾ ਇੱਕ 99 ਆ ਗਿਆ ਇਹ ਸ਼ੁਰੂ ਹੋ ਗਿਆ ਕਿ ਕਿਹੜਾ ਕੋ ਰੱਖਦਾ ਕਿਤੇ ਬੇਈਮਾਨੀ ਨਾ ਕਰ ਜੇ ਦੂਜਾ ਇਹਦਾ ਇੱਕ ਕਥਾ ਕਰਨਾ ਹੈ ਪੁਰਾਣੇ ਸਮੇਂ ਦੀ ਗੱਲ ਆਪਣ ਆਪ ਸੰਕੋਚੋ ਪਿਆਰਿਓ ਪਹਿਲੇ ਦਿਨ ਆਰਾਮ ਨਾਲ ਸੁੱਤੇ ਦੂਜੇ ਦਿਨ ਕਲੇਸ਼ ਪੈ ਗਿਆ ਤੂੰ ਕਿਤੇ ਲਕਾਏ ਨੇ ਕਿਤੇ ਖਾਣਾ ਲਈ ਬੇਵਿਸ਼ਵਾਸੀ ਪੈਦਾ ਹੋ ਗਏ ਜਦੋਂ ਦੂਜੇ ਦਿਨ ਘਰ ਚ ਕਲੇਸ਼ ਵਿਆ ਉਹ ਸੱਜਣ ਨੇ ਕਿਹਾ ਲੈ ਮਿੱਤਰਾ ਅਜ ਤੋਂ ਬਾਅਦ ਇਹ ਵੀ ਨਹੀਂ ਸੌਂਦੇ ਕਿਉਂਕਿ ਸੌ ਕਦੀ ਪੂਰਾ ਨਹੀਂ ਹੋਣਾ ਇਹ ਨੰਗੜੇ ਨੇਵੇਂ ਦੇ ਚੱਕਰ ਵਿੱਚ ਹੀ ਲੜੀ ਜਾਂਦਾ ਸਿਰਫ ਇੱਕ ਬੇਨਤੀ ਏ ਇਹ ਸੱਚ ਮੁੱਚ ਲੀਰੋ ਲੀਰ ਕਰਦੀ ਗੁਰੂ ਗ੍ਰੰਥ ਸਾਹਿਬ ਇਸ ਤਤ ਨੂੰ ਬਾਣੀ ਚ ਗਿਆ ਕਬੀਰ ਸਾਹਿਬ ਦਾ ਇੱਕ ਸ਼ਬਦ ਹੈ ਉਹ ਕਹਿ ਕੇ ਆਪਾਂ ਕਿਉਂਕਿ ਵਿਸ਼ਾ ਸਾਡਾ ਵੈਸੇ ਇਹ ਨਹੀਂ ਕਾਚੇ ਧੰ ਦਾ ਕੋਈ ਵਿਸ਼ਾ ਨਹੀਂ ਮੈਂ ਇੱਕ ਪੱਖ ਸਿਰ ਵਿੱਚ ਕਰਕੇ ਰੱਖਿਆ ਕਿ ਜਦੋਂ ਦੁਨੀਆਂ ਦਾ ਧੰਨ ਹੁੰਦਾ ਹੈ ਬੰਦਾ ਹੰਕਾਰੀ ਤੇ ਮੈਲਾ ਹੋ ਜਾਂਦਾ ਹੈ ਜਦੋਂ ਨਾਮ ਧੰਨ ਹੁੰਦਾ ਗੁਰਮਖੋ ਜੋ ਭਾਗਾ ਵਾਲਾ ਤੇ ਰਸ ਵਿੱਚ ਭਰਪੂਰ ਹੋ ਜਾਂਦਾ ਇਹ ਤੇ ਸਤਿਗੁਰੂ ਨੇ ਖਾਮ ਤਨਵੰਦ ਪਰਿਆ ਪਰ ਧਿਆਇ ਉਂਝ ਬਾਣੀ ਚ ਗੁਰਦੇਵ ਖੁੱਲ ਕਹਿੰਦੇ ਆ ਕਿ ਧਨ ਭੂਮਿਕਾ ਜੋ ਕਰੈ ਗੁਮਾਨ ਸੋ ਮੂਰਖ ਅੰਦਾ ਗਿਆ ਪਰ ਆਪਣੇ ਲਈ ਸ਼ਬਦ ਇਹ ਮਾਨ ਭਰਿਆ ਹੰਕਾਰ ਭਰਿਆ ਨਹੀਂ ਇਹ ਮਾਨ ਹੈ ਆਪਣੇ ਵੈਗੁਰੂ ਤੇ ਕਿ ਮੇਰੇ ਪ੍ਰਮਾਤਮਾ ਤੂੰ ਕਿਰਪਾ ਕੀਤੀ ਮੇਰੇ ਤੋਂ ਭਾਕੇ ਦੇ ਚੰਗਿਆ ਵਦ ਮੇਰੇ ਤੋਂ ਤਨਾਡ ਕਉਣ ਗੁਰੂ ਗ੍ਰੰਥ ਸਾਹਿਬ ਦਾ ਇੱਕ ਸ਼ਬਦ ਸਿਰਫ ਕਬੀਰ ਸਾਹਿਬ ਦੇ ਦੋ ਬਚਨ ਨੇ ਕਿ ਪਦਾਰਥਕ ਰੂਚੀ ਵਾਲਾ ਮਰਜ਼ ਕੀਤੀ ਸੱਚ ਵਿੱਚ ਉਹ ਪਦਾਰਥਾਂ ਨਾਲ ਬੰਦੇ ਦੀ ਕੀਮਤ ਪਾਉਂਦਾ ਹੈ ਤੇ ਰੋਹਾਨੀਅਤ ਕਮਾਣ ਵਾਲਾ ਬੰਦੇ ਦੀ ਬੰਦਗੀ ਨੂੰ ਵੇਖ ਕੇ ਕੀਮਤ ਪਾਉਂਦਾ ਹੈ